ਆਠਾ ਦੋਸਤੋ, ਬਾਕੀ ਸਿੰਗ ਕੁਆਲਿਟੀ ਵੇਖ ਸਕਦੇ ਆ। ਭਾਈ ਇੱਥੇ ਰੋਕ ਨਹੀਂ ਇੱਕ ਵਾਰੀ ਹਵਾਨਾ ਵਿਖਾ ਦਈਏ, ਉੱਥੇ ਅੰਦਰ ਨਾ ਥੋੜਾ ਜਿਹਾ ਹਨੇਰਾ ਜਿਹਾ ਪੈਂਦਾ ਸੀ।
ਠੀਕ ਇੱਥੇ।
ਦੇਖ ਸਕਦੇ ਆ ਦੋਸਤੋ, ਬਹੁਤ ਸੋਹਣਾ ਦੋਸਤੋ ਕਰਮ ਵਾਲੀ ਥਣ ਲੱਗਿਆ। ਦੋਵੇਂ ਪਾਸੇ ਤੁਹਾਨੂੰ ਮਾਣ ਕਰਾਉਣੇ ਆ ਦੋਸਤੋ। ਗੈ ਵੀ ਦੋਸਤੋ ਥਣਾਂ ਦੇ ਵਿੱਚ ਬਹੁਤ ਜ਼ਿਆਦੇ ਆ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ ਅੱਜ ਦੀ ਵੀਡੀਓ ਸ਼ਹਿਰ ਕੋਟਕਪੂਰੇ ਤੋਂ ਕਵਰ ਕਰ ਰਹੇ ਹਾਂ ਦੋਸਤੋ। ਸੰਧੂ ਹਸਪਤਾਲ ਦੇ ਕੋਲੇ ਦੋਸਤੋ, ਜੌੜੀਆਂ ਚੱਕੀਆਂ ਦੇ ਕੋਲੇ ਬਾਈ ਦਾ ਘਰ ਆ। ਤੇ ਦੋਸਤੋ ਇੱਕ ਦੂਜਾ ਸੂਆ ਬਿਲਕੁਲ ਤਾਜ਼ੀ ਸੂਈ ਦੋਸਤੋ ਝੋਟੀ ਆ ਵਿਕਾਊ ਕੀਤੀ ਹੈ ਬਾਈ ਨੇ। ਪ੍ਰੋਪਰ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ ਜੀ?
ਹਾਂਜੀ ਹਾਂਜੀ, ਬਹੁਤ।
ਠੀਕ ਆ। ਨਾਂ ਦੱਸੀ ਬਾਈ।
ਹਾਂਜੀ, ਨਾ ਗੁਰਪ੍ਰੀਤ ਸਿੰਘ ਆਪਣਾ ਜੀ।
ਨਾ ਨਾ ਗੁਰਪ੍ਰੀਤ ਸਿੰਘ, ਠੀਕ ਆ।
ਹਾਂਜੀ।
ਵਪਾਰ ਦਾ ਕੰਮ ਆ ਕਿ ਬਾਈ ਦੁੱਧ ਦਾ ਹੀ ਸ਼ਹਿਰ 'ਚ ਕੀਤਾ ਆ?
ਨਹੀਂ ਨਹੀਂ, ਵਪਾਰ ਦਾ ਹੀ ਹੈ, ਇੱਕ ਦੋ ਪਸ਼ੂ ਲਿਆ ਕੇ ਵੇਚਦੇ ਆ।
ਠੀਕ ਆ, ਇੱਕ ਦੋ ਪਸ਼ੂ ਲੈ ਆਈਦੇ ਆ।
ਹਾਂਜੀ।
ਠੀਕ ਆ। ਤੇ ਅੱਜ ਬਾਈ ਇੱਕ ਇੱਕ ਪਸ਼ੂ ਹੀ ਆਪਣੇ ਕੋਲੇ,
ਇੱਕ ਝੋਟੀ ਕੋਈ ਅੱਜ ਆ ਘੰਟਾ ਕਿ ਸੂਈ ਹੈ ਬਾਈ।
ਘੰਟਾ ਹੋ ਗਿਆ ਸੂਈ ਨੂੰ, ਜੇਰ ਤਾਂ ਪਈ ਨਹੀਂ ਹੋਣੀ ਬਾਈ ਹਨਾ?
ਘੰਟਾ ਕੁ। ਨਹੀਂ ਨਹੀਂ, ਜੇਰ ਨਹੀਂ ਹਜੇ।
ਠੀਕ ਆ। ਕੀ ਬੱਚਾ ਦੇਤਾ ਬਾਈ?
ਕੱਟੀ ਹੈ ਜੀ।
ਠੀਕ, ਕੱਟੀ ਨੂੰ ਜਨਮ ਦੇਤਾ।
ਹਾਂ ਹਾਂ ਹਾਂ।
ਠੀਕ ਆ। ਤੇ ਬਾਈ ਕਿੰਨਾ ਕੁ ਦੁੱਧ ਪਾ ਦੂਗੀ ਅਨੁਮਾਨ?
ਦੁੱਧ ਬਈ ਐਵੇਂ ਝੂਠ ਮਾਰਨ ਨੂੰ ਭਲਾ ਕਹਿ ਦਈਏ ਆਪਾਂ ਸੋਲਾਂ ਸਤਾਰਾਂ ਕਿਲੋ ਦੇਊਗੀ, ਤੇਰਾਂ ਚੌਦਾਂ ਕਿਲੋ ਦੁੱਧ ਦੇ ਦਊਗੀ ਝੋਟੀ।
ਠੀਕ ਆ, ਠੀਕ ਆ। ਤੇਰਾਂ
ਬਾਰਾਂ ਕਿਲੋ ਪਹਿਲਾਂ ਦਾ ਦੱਸਿਆ ਵਾ ਜਿਹਦੇ ਤੋਂ ਆਪਾਂ ਲਈ ਆ ਬਾਰਾਂ ਕਿਲੋ।
ਕਿੰਨਾ? ਬਾਰਾਂ ਕਿਲੋ ਪਹਿਲਾਂ।
ਹਾਂ, ਬਾਰਾਂ।
ਠੀਕ ਆ, ਬਾਰਾਂ ਕਿਲੋ ਦੋਸਤੋ ਬਾਈਆਂ ਦਾ ਪਹਿਲਾਂ ਦਾ ਦੱਸਿਆ। ਦੂਜਾ ਸੂਆ ਸੂਈ ਆ, ਜੇਰ ਪਈ ਨਹੀਂ। ਤੇ ਬਾਈਆਂ ਦਾ ਤੇਰਾਂ ਕਿਲੋ ਆਪਾਂ ਦੱਸ ਦਿੰਦੇ ਆ। ਬਾਕੀ ਦੋਸਤੋ ਥਣ ਹਵਾਨਾ ਵਿਖਾਈਏ ਨਾ, ਬਹੁਤ ਸਾਫ ਸੁਥਰਾ ਥਣ ਹਵਾਨਾ, ਬਿਲਕੁਲ ਕੁੰਡਾ ਸਿੰਗ ਆ। ਤੇ ਕੱਟੀ ਨੂੰ ਦੋਸਤੋ ਜਨਮ ਦਿੱਤਾ। ਕੱਟੀ ਵੀ ਦੋਸਤੋ ਬਹੁਤ ਸੋਹਣੀ ਆ। ਨੇੜੇ ਹੋ ਕੇ ਥਣ ਹਵਾਨਾ ਤੁਹਾਨੂੰ ਵਿਖਾ ਦਿੰਦੇ ਆ। ਸੋਹਣੇ ਕੱਦ ਕਾਠ ਵਾਲੀ ਹੈ ਦੋਸਤੋ, ਕੋਈ ਛੋਟੀ ਨਹੀਂ। ਦੇਖ ਸਕਦੇ ਆ, ਬਹੁਤ ਸੋਹਣਾ ਦੋਸਤੋ ਥਣ ਲੱਗਿਆ। ਗੈਪ ਵੀ ਦੋਸਤੋ ਕਰਮ ਵਾਲੀ ਨੂੰ ਬਹੁਤ ਚੰਗਾ। ਦੇਖ ਸਕਦੇ ਆ ਥਣਾਂ ਦੇ ਵਿੱਚ ਦੋਵੇਂ ਪਾਸਿਆਂ ਤੋਂ ਅਨੁਮਾਨ ਕਰਾਉਣੇ। ਬਾਕੀ ਠੰਡੀ ਸੀਲ ਦੀ ਗੱਲ ਕਰੀਏ ਨਾ, ਠੰਡੀ ਸੀਲ ਬਹੁਤ ਆ, ਜਿਵੇਂ ਮਰਜ਼ੀ ਕੋਈ ਹੱਥ ਲਾਈ ਜਾਵੇ।
ਠੰਡੀ ਸੀ ਬਹੁਤ ਆ।
ਵੇਖ ਸਕਦੇ ਮਾੜੀ ਲੱਤ ਬਾਈ ਪਿੱਛੇ ਨੂੰ ਕਰਾ ਦੀ। ਦੇਖ ਸਕਦੇ ਬਹੁਤ ਸੋਹਣਾ ਗੈਪ ਆ ਦੋਸਤੋ, ਅਗਲੇ ਤੋਂ ਪਿਛਲੇ ਥਣ ਦਾ ਤੇ ਅਗਲੇ ਤੋਂ ਅਗਲੇ ਥਣ ਦਾ ਵੀ ਦੋਸਤੋ ਘੱਟੋ ਘੱਟ ਸਵਾ ਫੁੱਟ ਵਾਂਗੂ ਗੈਪ ਆ ਦੋਸਤੋ। ਤੇ ਦੂਜੇ ਠੀਕ ਆ।
ਨਾ ਮਾਰੇ ਨਾ ਘੂਰੇ ਬਈ, ਇਹ ਵੀ ਗੱਲ ਬਹੁਤ ਚੰਗੀ।
ਬਾਕੀ ਦੋਸਤੋ ਠੰਡੀ ਸੀਲ ਦੀ ਗੱਲ ਕਰੀਏ ਨਾ, ਠੰਡੀ ਸੀਲ ਵਾਕਈ ਦੋਸਤੋ ਬਹੁਤ ਆ। ਪੈਰ ਵੀ ਨਹੀਂ ਪੱਟਿਆ ਦੋਸਤੋ, ਨਹੀਂ ਤਾਂ ਕਈ ਪਸ਼ੂ ਹੁੰਦੇ ਆ ਕੈਮਰੇ ਨੂੰ ਵੇਖ ਕੇ ਘਬਰਾ ਜਾਂਦੇ ਆ। ਦੇਖ ਸਕਦੇ ਬਿਲਕੁਲ ਸਾਫ ਸੁਥਰੀ ਥਣ ਵੀ ਦੋਸਤੋ ਕਰਮ ਵਾਲੀ ਨੂੰ ਬਹੁਤ ਚੰਗਾ ਲੱਗਿਆ। ਤੇ ਤੋੜ ਕੇ ਦੋਸਤੋ ਤੁਹਾਨੂੰ ਵਿਖਾਉਣੇ ਆ। ਲੈ ਬਈ ਖੋਲ ਨਹੀਂ, ਇੱਕ ਵਾਰੀ ਗੇੜਾ ਕਢਾ ਦਈਏ। ਜਗ੍ਹਾ ਦੀ ਪ੍ਰੋਬਲਮ ਆ, ਆਪਾਂ ਨੂੰ ਬਾਹਰ ਗਲੀ 'ਚ ਹੀ ਤੋਰਨੀ ਪੈਣੀ ਹੈ ਦੋਸਤੋ।
ਨਹੀਂ ਬਾਹਰ
ਬਹੁਤ ਸੋਹਣਾ ਦੋਸਤੋ ਹਵਾਨਾ ਕਰਮ ਵਾਲੀ ਨੂੰ। ਤੇ ਜੇ ਹੋਰ ਵੀਰ ਕੋਲੇ ਹੁੰਦੀ ਨਾ ਦੋਸਤੋ, ਅਨੁਮਾਨ ਆ ਮੇਰਾ ਵੀ ਸਤਾਰਾਂ ਅਠਾਰਾਂ ਲੀਟਰ ਤੋਂ ਘੱਟ ਨਹੀਂ ਦੱਸਣਾ ਸੀ। ਬਾਈ ਨੇ ਜਾਇਜ਼ ਹੀ ਦੱਸਿਆ ਦੁੱਧ ਜਿੰਨਾ ਕੁ ਦੇ ਸਕਦੀ ਆ।
ਦੇਖ ਸਕਦੇ ਆ ਦੋਸਤੋ, ਬਿਲਕੁਲ ਸਾਫ ਸੁਥਰੀ ਆ ਦੋਸਤੋ, ਕੋਈ ਛੋਟੇ ਕੱਦ ਕਾਠ ਵਾਲੀ ਨਹੀਂ। ਜਿੰਨਾ ਕੁ ਦੁੱਧ ਦੋਸਤੋ ਦੇ ਸਕਦੀ ਹੈ ਬਾਈ ਨੇ ਉਨਾ ਹੀ ਦੱਸਿਆ। ਸੋਹਣਾ ਕੱਦ ਕਾਠ ਆ ਦੋਸਤੋ। ਬਾਕੀ ਸਿੰਗ ਕੁਆਲਿਟੀ ਵੇਖ ਸਕਦੇ ਆ। ਬਾਈ ਇੱਥੇ ਰੋਕ ਨਹੀਂ ਇੱਕ ਵਾਰੀ, ਹਵਾਨਾ ਵਿਖਾ ਦਈਏ, ਉੱਥੇ ਅੰਦਰ ਨਾ ਥੋੜਾ ਜਿਹਾ ਹਨੇਰਾ ਜਿਹਾ ਪੈਂਦਾ ਸੀ।
ਠੀਕ ਇੱਥੇ
ਦੇਖ ਸਕਦੇ ਆ ਦੋਸਤੋ, ਬਹੁਤ ਸੋਹਣਾ ਦੋਸਤੋ ਕਰਮ ਵਾਲੀ ਥਣ ਲੱਗਿਆ। ਦੋਵੇਂ ਪਾਸੇ ਤੁਹਾਨੂੰ ਮਾਣ ਕਰਾਉਣੇ ਆ ਦੋਸਤੋ। ਗੈਪ ਵੀ ਦੋਸਤੋ ਥਣਾਂ ਦੇ ਵਿੱਚ ਬਹੁਤ ਜ਼ਿਆਦੇ ਆ, ਐ ਦੋਸਤੋ ਕਿੱਲਿਆਂ ਵਰਗੇ ਥਣ ਆ ਦੋਸਤੋ, ਵੇਖ ਸਕਦੇ ਆ। ਬਾਕੀ ਕੁੰਡਾ ਸਿੰਗ ਆ ਦੋਸਤੋ। ਰੇਟ ਆਪਾਂ ਬਾਈ ਤੋਂ ਪੁੱਛ ਲੈਣਾ। ਲੈ ਚੱਲ ਬਾਈ। ਸ਼ਹਿਰ ਦੇ ਵਿੱਚ ਦੋਸਤੋ ਵੇਖ ਸਕਦੇ ਆ ਬਾਈ ਦਾ ਇੱਥੇ ਲੋਕੇਸ਼ਨ ਜੀ ਤੁਹਾਨੂੰ ਵਿਖਾ ਦਿੰਦੇ ਆ ਤੇ ਰੇਟ ਆਪਾਂ ਬਾਈ ਤੋਂ ਪੁੱਛ ਲੈਂਦੇ ਆ। ਬਹੁਤ ਸੋਹਣੀ ਦੋਸਤੋ ਕੱਟੀ ਨੂੰ ਜਨਮ ਦਿੱਤਾ ਤੇ ਥਣ ਹਵਾਨਾ ਵੀ ਦੋਸਤੋ ਬਹੁਤ ਸਾਫ ਸੁਥਰਾ। ਤੇ ਰੇਟ ਆਪਾਂ ਬਾਈ ਤੋਂ ਪੁੱਛ ਲੈਂਦੇ ਕੀ ਰੇਟ ਕਰਨਾ ਵੀ ਇਹਦਾ ਰੇਟ ਕੀ ਕਰ ਦਿਆਂਗੇ ਫਿਰ?
ਰੇਟ ਜਾਇਜ਼, ਮੁੱਲ ਤਾਂ ਡੇਢ ਆ ਆਪਣਾ, ਇੱਕ ਪੰਤਾਲੀ ਦੀ ਦੇ।
ਠੀਕ ਆ, ਇੱਕ ਪੰਤਾਲੀ ਦੀ। ਠੀਕ ਆ। ਲਓ ਬਈ, ਬਾਈਆਂ ਦਾ ਮੁੱਲ ਕਰਾਉਣ ਨੂੰ ਭਾਵੇਂ ਕੋਈ ਵੀ ਡੇਢ ਕਰਾ ਲੇ, ਭਾਵੇਂ ਜਿੰਨਾ ਮਰਜ਼ੀ ਕਰਾ ਲੇ, ਪਰ ਇੱਕ ਪੰਤਾਲੀ ਦੀ ਦੋਸਤੋ ਆਪਾਂ ਦੇ ਦਿਆਂਗੇ। ਬਾਕੀ ਦੋਸਤੋ ਚੁਆਈ ਚੂਈ ਇੱਥੇ ਤੁਸੀਂ ਕਰਕੇ ਜਾ ਸਕਦੇ ਹੋ, ਕਿਉਂਕਿ ਹਜੇ ਬੌਲੇ ਦੇ ਵਿੱਚ ਹੈਗੀ ਹੈ ਬਿਲਕੁਲ ਦੋਸਤੋ, ਘੰਟਾ ਕੀ ਹੋਇਆ ਸੂਈ ਨੂੰ, ਜੇਰ ਪੈਣੀ ਬਾਕੀ ਆ। ਨੰਬਰ ਵੀਰ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ। ਸ਼ਹਿਰ ਕੋਟਕਪੂਰਾ ਕੰਮ ਆ। ਬਾਕੀ ਦੋਸਤੋ ਇੱਕ ਦੋ ਪਸ਼ੂ ਬਾਈਆਂ ਦਾ ਆਪਣੇ ਕੋਲੇ ਹੁੰਦੇ ਹੀ ਆ, ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ।